ਇੱਕ ਵਾਰ ਨਾ ਦੋ ਵਿਅਕਤੀ ਜੰਗਲ ਦੇ ਵਿੱਚੋਂ ਲੰਘਦੇ ਪਏ ਸੀ। ਉਹਨਾਂ ਨੇ ਉਸ ਜੰਗਲ ਦੇ ਵਿੱਚ ਇੱਕ ਚੀਤਾ ਸ਼ੇਰ ਉਹਨਾਂ ਵੱਲ ਆਉਂਦਾ ਦੇਖ ਲਿਆ। ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਆਪਣੇ ਫਟਾਫਟ ਨਾ ਸ਼ੂ ਦੇ ਜਿਹੜੇ ਫੀਤੇ ਹੁੰਦੇ ਨੇ, ਤਸਮੇ ਜਿਹਨੂੰ ਕਹਿੰਦੇ ਆ, ਉਹ ਬੰਨ੍ਹਣ ਲੱਗ ਗਿਆ, ਫਟਾਫਟ ਤੇਜ਼ ਨਾਲ ਉਹ ਟਾਈਟ ਕਰਨ ਲੱਗ ਗਿਆ। ਦੂਜਾ ਜਿਹੜਾ ਉਹਦੇ ਨਾਲ ਸੀ, ਉਹ ਕਹਿੰਦਾ, ਤੈਨੂੰ ਯਕੀਨ ਹੈਗਾ ਕਿ ਤੂੰ ਉਸ ਚੀਤੇ ਤੋਂ ਤੇਜ਼ ਭੱਜ ਸਕਦਾ ਹੈ? ਕਹਿੰਦਾ, ਤੈਨੂੰ ਭਰੋਸਾ ਹੈ ਕਿ ਤੂੰ ਉਹ ਤੋਂ ਤੇਜ਼ ਦੌੜ ਦੇਂਗਾ? ਉਹ ਕਹਿੰਦਾ, ਮੈਂ ਉਹਦੇ ਤੋਂ ਤੇਜ਼ ਥੋੜ੍ਹਾ ਭੱਜਣਾ ਹੈ, ਮੈਨੂੰ ਇੰਨਾ ਭਰੋਸਾ ਕਿ ਮੈਂ ਤੇਰੇ ਤੋਂ ਤੇਜ਼ ਦੌੜ ਸਕਦਾ। ਇਹ ਅੱਜ ਕੱਲ੍ਹ ਦੀ ਰਿਐਲਿਟੀ ਹੈ। ਜਿਹੜੇ ਅਸੀਂ ਸਾਥ ਲਈ ਫਿਰਦੇ ਹਾਂ, ਯਾਰੀਆਂ ਦੋਸਤੀਆਂ ਲਈ ਫਿਰਦੇ ਹਾਂ ਨਾ, ਬਹੁਤਿਆਂ ਦਾ ਤੇ ਇਹ ਹਾਲ ਹੈ। ਜਦੋਂ ਕੋਈ ਮੁਸੀਬਤ ਪੈਂਦੀ ਹੈ, ਸਾਡੇ ਤੇ ਕੋਈ ਸੰਕਟ ਪੈਂਦਾ ਨਾ, ਉਦੋਂ ਪਤਾ ਲੱਗਦਾ ਕਿਹੜੇ ਸਾਡੇ ਆਪਣੇ ਨੇ ਤੇ ਕਿਹੜੇ ਬੇਗਾਨੇ ਨੇ। ਬਹੁਤੇ ਤੇ ਇੱਦਾਂ ਦੇ ਨੇ ਜਿਹੜੇ ਸਾਡੇ ਤੇ ਜਦੋਂ ਮੁਸੀਬਤ ਪੈਂਦੀ ਹੈ ਤੇ ਖਹਿੜਾ ਛਡਾ ਕੇ ਭੱਜਦੇ ਨੇ। ਜਦੋਂ ਤੁਹਾਡੇ ਕੋਲ ਪੈਸਾ ਹੈ, ਤੁਸੀਂ ਖੁਸ਼ ਹੋ, ਤੁਸੀਂ ਸੁਖੀ ਹੋ, ਉਦੋਂ ਤੁਹਾਡੇ ਨੇੜੇ ਨੇੜੇ ਰਹਿਣਗੇ, ਤੇ ਜਦੋਂ ਵੀ ਤੁਹਾਡੇ ਤੇ ਜ਼ਿੰਦਗੀ 'ਚ ਦੁੱਖ ਪੈਂਦੇ ਨੇ ਜਾਂ ਤੁਹਾਡੇ ਹਾਲਾਤ ਘਰ ਦੇ ਇੱਦਾਂ ਦੇ ਹੋ ਗਏ, ਤਾਂ ਬੰਦੇ ਬਹੁਤੇ ਜਿਹੜੇ ਹੁੰਦੇ ਨੇ ਨਾ, ਉਹ ਤੁਹਾਡੇ ਤੋਂ ਖਹਿੜਾ ਛਡਾ ਕੇ ਕੰਨੀ ਕਤਰਾਉਣਗੇ ਤੇ ਸਾਈਡ ਤੇ ਹੀ ਭੱਜਣ ਦੀ ਉਹ ਗੱਲ ਕਰਦੇ ਨੇ। ਪਰ ਅਸਲੀ ਯਾਰ ਉਹ ਹੁੰਦੇ ਨੇ ਜਿਹੜੇ ਮੁਸੀਬਤਾਂ 'ਚ ਵੀ ਤੁਹਾਡੇ ਨਾਲ ਖੜ੍ਹਨ, ਭਾਵੇਂ ਖੁਸ਼ੀ ਹੈ ਭਾਵੇਂ ਗਮੀ ਹੈ। ਉਹਨਾਂ ਲਈ ਹਾਲਾਤ ਦੋਨੇ ਇੱਕ ਬਰਾਬਰ ਹੋਣ, ਉਹਨਾਂ ਲਈ ਮਾਇਨੇ ਇਹ ਰੱਖਦਾ ਹੈ ਕਿ ਤੁਸੀਂ ਉਹਨਾਂ ਦੇ ਨਾਲ ਹੋ ਤੇ ਉਹ ਤੁਹਾਡੇ ਨਾਲ ਨੇ।